ਇੱਕ ਮਿੰਟ ਵੜਾ ਚੁੱਪ। ਓ ਯਾਰ ਇੱਕ ਮਿੰਟ ਹੈਲੋ। ਇੱਕ ਮਿੰਟ ਮਾੜਾ ਚੁੱਪ ਕਰ ਜਾ ਮਾੜਾ ਚੁੱਪ। ਸਾਡੇ ਸਾਹਿਬ ਅੱਜ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਅਰਵਿੰਦ ਕੇਜਰੀਵਾਲ ਜੀ ਦਾ ਮਨੀਸ਼ ਚੋਧਿਆ ਜੀ ਦਾ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਸਾਡੇ ਐਮਪੀ ਮੀਤ ਹੇਰ ਜੀ ਤੇ ਦੋਨੋਂ ਹੀ ਸਾਡੇ ਐਮਐਲਏ ਲਾਹ ਬਾਈ ਕਲਵੰਤ ਪਡੋਰੀ ਤੇ ਪਾਰਟੀ ਦੀ ਸਾਰੀ ਸੀਨੀਅਰ ਸੀਨੀਅਰ ਲੀਡਰਸ਼ਿਪ ਦਾ ਮੈਂ ਤਹਿ ਦਿਲੋਂ ਧੰਨਵਾਦਾਂ ਧੰਨਵਾਦ ਕਰਦਾ ਜਿਹੜਾ ਮੈਨੂੰ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਤੇ ਪਲੈਨਿੰਗ ਬੋਰਡ ਦੀ ਚੇਅਰਮੈਨ ਨਹੀਂ ਦਿੱਤੀ ਮੈਂ ਪੂਰਾ ਯਕੀਨ ਦਿਵਾਉਣਾ ਮੈਂ ਆਪਦੀ ਇਮਾਨਦਾਰੀ ਦੇ ਤੰਦੇ ਹੀ ਨਾਲ ਆਪਦੀ ਜ਼ਿੰਮੇਵਾਰੀ ਨਵਾਵਾਂਗਾ ਇਸ ਤੋਂ ਪਹਿਲਾਂ ਤੁਹਾਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਲਾਇਆ ਗਿਆ ਸੀ ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਇਹ ਕੁਝ ਲੋਕਾਂ ਨੇ ਇਤਰਾਜ਼ ਵੀ ਕੀਤੇ ਸੀ ਤੁਹਾਡੇ ਪਾਰਟੀ ਹਾਂ ਮੈਂ ਇਹਦੇ 'ਚ ਕਲੀਅਰ ਕਰ ਦਣਾ ਅੱਜ ਤੁਸੀਂ ਵਧੀਆ ਸਵਾਲ ਕਰਿਆ ਮਾਰਕੀਟ ਕਮੇਟੀ ਦਾ ਮੈਂ ਚੇਅਰਮੈਨ ਸੀ ਚੇਅਰਮੈਨ ਲੱਗਣ ਤੋਂ ਬਾਅਦ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਲਾਤਾ ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਲੱਗੇ ਆ ਸਾਰਿਆਂ ਨੂੰ ਹੀ ਪਲੈਨਿੰਗ ਬੋਰਡ ਦਾ ਚ ਮੈਂ ਇੱਧਰ ਸਾਈਨ ਕਰਨ ਤੋਂ ਪਹਿਲਾਂ ਉੱਧਰ ਅਸਤੀਫਾ ਦੇਤਾ ਹਾਂ ਮਾਰਕੀਟ ਕਮੇਟੀ ਤੋਂ ਉੱਧਰ ਮੇਰਾ ਕੋਈ ਵੀ ਭਰਾ ਆ ਕੇ ਚੇਅਰਮੈਨੀ ਤੇ ਸਾਡੇ ਵਰਕਰਾਂ ਚੋਂ ਬਾਹਰ ਸਕਦਾ ਹਾਂ ਹਾਂ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਕਿਸ ਤਰ੍ਹਾਂ ਦਾ ਪਾਇਆ ਜਾ ਰਿਹਾ ਮਾਹੌਲ ਤਾਂ ਤੁਸੀਂ ਦੇਖ ਹੀ ਰਹੇ ਹੋ ਜਿਹੜੀ ਆਪਣੇ ਸਾਰੇ ਜ਼ਿਲ੍ਹੇ ਦੇ ਬਠਿੰਡੇ ਤੋਂ ਸਾਰੇ ਜਿੱਥੇ ਮੇਰਾ ਪਿਆਰ ਆ ਪੂਰੇ ਪੰਜਾਬ 'ਚ ਸਾਰੇ ਵਰਕਰ ਪਹੁੰਚੇ ਆ ਬਾਈ ਮੀਤ ਦਾ ਹੁਣ ਫੋਨ ਆਇਆ ਉਹ ਅਸੰਗਰੂਰ ਆ ਗਏ ਨੇ ਚੰਡੀਗੜ੍ਹ ਸੀਗੇ 10 20 ਮਿੰਟ ਚ ਆ ਜਾਣਗੇ ਲਾਹਵ ਸਿੰਘ ਜੀ ਵੀ ਆ ਰਹੇ ਨੇ ਕੁਲਵੰਤ ਸਿੰਘ ਜੀ ਆ ਰਹੇ ਨੇ ਤੇ ਸਾਰੇ ਆਪਣੇ ਸਟੇਟ ਦੇ ਚੇਅਰਮੈਨ ਵਰਸਲ ਜੀ ਹੋਗੇ ਜਿੱਦਾਂ ਸਾਬ ਮੈਂ ਕਿਹਦਾ ਕਿਹਦਾ ਨਾਮ ਲਾਵਾਂ ਸਾਰੇ ਜ਼ਿਲ੍ਹਾ ਪ੍ਰਧਾਨ ਉਹ ਆ ਕੇ ਵਧਾਈ ਦੇ ਕੇ ਗਏ ਨੇ ਬੰਗੂ ਸਾਹਿਬ ਤੁਸੀਂ ਇਹ ਅੱਜ ਤਾਜ ਪੂਸ਼ੀ ਜਿਹੜਾ ਸਮਾਗਮ ਸੀ ਇਹਨਾਂ ਸਾਧਰੇ ਇਕ ਔਰ 8:00 ਵਜੇ ਇਹ ਜਿਹੜਾ ਹੈਗਾ ਸਾਧਰੇ ਵਾਲਾ ਤਾਂ ਭਾਈ ਮੀਤ ਨੂੰ ਪਹਿਲਾਂ ਕੋਈ ਕੰਮ ਸੀਗਾ ਉਹਨਾਂ ਨੇ ਜਾਣਾ ਸੀ ਫਿਰ ਉਹ ਚਲੋ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਆਪਾਂ ਪ੍ਰੋਗਰਾਮ ਸਹੀ ਉਸਤੇ ਕਰ ਲਈਏ ਉਹ ਰਸਤੇ ਚੱਲੇ ਹੋਇਆ ਥੋੜੀ ਜੀ ਦੇਰ ਸਵੇਰ ਹੋ ਜਾਂਦੀ ਆ ਮੈਂ মিডিਆ ਤੋਂ ਸਾਰੇ ਭਰਾਵਾਂ ਤੋਂ ਮਾਫੀ ਚਾਹੁੰਦਾ ਜੀ মিডিਆ ਤੁਸੀ ਸਰ ਕਈ ਪੰਜਾਬ ਦੇ ਚੇਅਰਮੈਨ ਆ ਤੁਸੀਂ 9 ਵਜੇ ਇੱਥੇ ਬੁਲਾਏ ਸੀ ਉਹ ਚਲੇ ਗਏ ਨਹੀਂ ਨਹੀਂ 9 ਵਜੇ ਤਾਂ ਨਹੀਂ 9:30 ਵਜੇ ਆਏ ਸੀ ਕੋਈ ਗੱਲ ਨਹੀਂ ਮਿਲ ਕੇ ਗਏ ਆ ਕੀ ਕਰ ਲਈ ਜਾਂ ਕਰਨੀ ਹੈ ਜੀ ਹਲੇ ਐਮਪੀ ਸਾਹਿਬ ਦੀ ਵੇਟ ਕਰ ਰਹੇ ਆ ਥੋੜੀ 20 ਮਿੰਟਾਂ ਚੋਂ ਆ ਜਾਣਾ ਹੈ ਕੋਈ ਖੁਸ਼ੀ ਹੈ ਉਹ ਮੈਂਬਰ ਪਾਰਲੀਮੈਂਟ ਕਰੋ ਮੈਂਬਰ ਪਾਰਲੀਮੈਂਟ ਮੇਥੇ ਆ ਕਿ ਬਰਸ਼ ਕਰਕੇ ਇਹ ਪਹਿਲਾਂ ਚਲੇ ਗਏ ਸਰ ਉਹ ਉਹ ਵੀ ਪਿਆਰ ਦੇ ਕੇ ਗਏ ਨੇ ਪਿਆਰ ਦੇ ਕੇ ਗਏ ਨੇ ਤੇ ਪਿਆਰ ਵੰਡਦੇ ਆ ਸਰ ਜਿਹੜਾ ਤੁਸੀ ਸੂਫਾ ਦਿੱਤਾਗਾ ਕੋਈ ਵੀ ਬੰਦਾ ਸਰਕਾਰੀ ਤਨਖਾਹਾਂ ਦੋ ਲੈ ਨਹੀਂ ਸਕਦਾ ਜੀ ਜਦੋਂ ਤੁਸੀਂ ਅਗਲੀ ਸਰਕਾਰੀ ਅਹੁਦਾ ਜੁਆਇਨ ਕਰ ਲੈਣੋਂ ਪਾਰਟੀ ਦੇ ਅਹੁਦੇ ਤੁਸੀਂ ਦੋ ਰੱਖ ਸਕਦੇ ਹੋ ਜੀ ਬਸ ਤਾਂ ਉਹ ਵੀ ਨਹੀਂ ਰੱਖ ਸਕਦੇ ਨਹੀਂ ਰੱਖਣੇ ਚਾਹੀਦੇ ਹਨਾ ਕਿਸੇ ਹੋਰ ਭਰਾ ਨੂੰ ਮੌਕਾ ਮਿਲਣਾ ਚਾਹੀਦਾ ਮੈਂ ਖੁਦ ਹੀ ਉਦੋਂ ਅਸਤੀਫਾ ਦਿੱਤਾ ਤਾਂ ਕਿ ਆਪਣਾ ਕੋਈ ਵੀ ਆਪਣਾ ਚੀਰਮੈਨ ਕਰੂੰਗਾ ਉਹ ਤੁਹਾਨੂੰ ਰਿਕਮੈਂਡ ਕਰਦੇ ਹੋ ਕਿਸੇ ਦੇ ਨਾਮ ਜਾਂ ਉਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਜੀ ਜੋਜਨਾਵਾ ਬੋਰਡ ਦਾ ਤੁਸੀਂ ਏਡਾ ਆਉਦਾ ਸਾਹਮਣੇ ਜਾ ਰਹੇ ਹੋ ਜਿਹੜਾ ਇੱਕ ਬਹੁਤ ਵੱਡਾ ਇੱਕ ਐਮ ਆ ਹਾਂਜੀ ਹਾਂਜੀ ਕਿਹੋ ਜੀਆਂ ਜੋਜਨਾਵਾਂ ਨੂੰ ਲੈ ਕੇ ਜਿਹੜਾ ਸ਼ਹਿਰ ਦੇ ਅੰਦਰ ਪੂਰੇ ਜਿਹੇ ਤੁਹਾਡੀ ਦੇਖੋ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਏ ਨੂੰ 4 ਸਾਲ ਹੋ ਗਏ ਲਗਭਗ ਸਾਰੇ ਕੰਮ ਹੋ ਗਏ ਨੇ ਪਰ ਫਿਰ ਵੀ ਸਾਰੇ ਨਹੀਂ ਹੁੰਦੇ ਹੁੰਦੇ ਰਹਿ ਜਾਂਦੇ ਆ ਜਿਵੇਂ ਮਾਨ ਸਾਹਿਬ ਨੇ ਕਿਹਾ ਸੀ ਕਿ ਸਰਕਾਰ ਸਾਡੀ ਪਿੰਡਾਂ ਤੋਂ ਲੋਕਾਂ ਤੋਂ ਸਾਡੇ ਵਰਕਰਾਂ ਤੋਂ ਪੁੱਛ ਕੇ ਚੱਲੂਗੀ ਮੈਂ ਵੀ ਉਦਾਂ ਹੀ ਹਜੇ ਮੈਂ ਉਦਾਂ ਸੰਭਾਲਿਆ ਜਿਵੇਂ ਸਾਡੇ ਸ਼ਹਿਰ ਦੀ ਜ਼ਿਲ੍ਹੇ ਦੀ ਮੇਰੇ ਭਰਾ ਸਾਰੇ ਖੜੇ ਆ ਇਹ ਕੋਈ ਮੰਗ ਰੱਖਣਗੇ ਉમે ਡਿਸਟ੍ਰਿਕਟ ਪਲੈਨਿੰਗ ਬੋਰਡ ਦੀ ਕਮੇਟੀ ਨੂੰ ਚੇਅਰ ਕਰਕੇ ਸ਼ਹਿਰ ਲਈ ਕੁਝ ਨਾ ਕੁਝ ਵਧੀਆ ਪਲੈਨਿੰਗ ਕਰਕੇ ਕਰਾਂਗੇ ਸਾਰੇ ਜ਼ਿਲ੍ਹੇ ਲਈ ਇਸ ਚੇਅਰਮੈਨੀ ਦੇ ਲਈ ਕੋਈ ਬੋੜਾ ਭਾਜਪਾ ਦਾ ਇੱਕ ਵੱਡਾ ਕੱਦਮ ਪਰ ਆਗੂ ਵੀ ਸ਼ਾਮਲ ਹੋਇਆ ਸੀ ਬਟ ਉਹ ਇਸ ਚੀਜ਼ ਦੇ ਵਿੱਚ ਵੀ ਰੋਸ ਚ ਬੈਠੇ ਨੇ ਕੀ ਕਰਨਾ ਚਾਹੁੰਦੇ ਨਹੀਂ ਜੀ ਉਹਦਾ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਭਰਾ ਨੇ ਵਧਾਈਆਂ ਦੇ ਕੇ ਗਏ ਨੇ ਇਹ ਜੀ ਕੋਈ ਗੱਲ ਨਹੀਂ ਅਫਵਾਹਾਂ ਨੇ ਸਭ ਨੂੰ ਮਾਨ ਸਨਮਾਨ ਦਿੱਤਾ ਜਿਵੇਂ ਇਲੈਕਸ਼ਨ ਹੋਈ ਆ ਉੱਥੇ ਆਪਣਾ ਧਰਮ ਤਾਨ ਤਾਨਦਾਰ ਨਾਲ ਇਲੈਕਸ਼ਨ ਹੋਈ ਆ ਉੱਥੇ ਕਾਂਗਰਸ ਵੀ ਰੇਸ ਤੋਂ ਬਾਹਰ ਹੋ ਗਈ ਤੇ ਜਿਹੜਾ ਹੈਗਾ ਸੀਗਾ ਅਮਰਤਪਾਲ ਵਾਲਾ ਜਾਂ ਹੋਰ ਜਿਹੜੀ ਤੇ ਰੋਟ ਰਹੀ ਸੀ ਉਹ ਵੀ ਲੋਕਾਂ ਨੇ ਨਕਾਰਤੀਆ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦੁਬਾਰਾ ਮੋਹਰ ਲਾਤੀ ਆ ਤੇ ਸਾਰਿਆਂ ਦੇ ਸਾਥ ਨਾਲ ਲੋਕਾਂ ਦੇ ਸਾਥ ਨਾਲ ਦੁਬਾਰੇ ਫੇਰ ਸਰਕਾਰ ਬਣੂਗੀ 2027 ਚ ਤੁਸੀਂ ਐਜੇ ਐਮਐਲਏ ਦੇ ਟਿਕਟ ਦਾ ਦਾਵਾ ਕਰੋਗੇ ਜੀ ਕਿ ਨਹੀਂ ਮੈਂ ਜਿਹੜੇ ਮੈਨੂੰ ਅਹੁਦੇ ਮਿਲ ਗਏ ਮੈਂ ਇੱਥੇ ਸੰਤੋਸ਼ਤਾ ਮੈਨੂੰ ਇਹਨਾਂ ਦਾ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿਓ ਭਾਈ